ਇੱਕ ਧਰਨਾ ਹੀ ਲਾਇਆ ਵਾ ਅੱਜ, ਧਰਨਾ ਲਾ ਕੇ ਛੱਡਾਂਗੇ, ਭਾਵੇਂ ਸਾਨੂੰ ਲਾਠੀ ਚਾਰਜ ਕਰਨਾ ਪਏ, ਭਾਵੇਂ ਕੁਛ ਕਰਨਾ ਪਵੇ, ਭਾਵੇਂ ਕਿੰਨੀ ਪੁਲਿਸ ਆ ਜਾਏ ਇੱਥੇ, ਅਸੀਂ ਹਟਣਾ ਨਹੀਂ ਇੱਥੋਂ। ਜਿੰਨੀ ਵੀ ਸੰਗਤ ਹੈ ਸਾਰੀ ਨੂੰ ਦੱਸਤਾ ਵਾ ਵੀ ਧਰਨਾ ਲੱਗੂਗਾ, ਰੇਲਾਂ ਰੁਕਣੀਆਂ ਨੇ, ਭਾਵੇਂ ਦੋ ਘੰਟੇ ਰੋਕੀਏ, ਭਾਵੇਂ ਘੰਟਾ ਰੋਕੀਏ, ਭਾਵੇਂ ਤਿੰਨ ਘੰਟੇ ਰੋਕੀਏ। ਉਦੋਂ ਬਾਅਦ ਅੱਜ ਵੇਖੋ ਕੀ ਹੁੰਦਾ ਵਾ। ਜੇ ਇਹੋ ਇਹੋ ਜਿਹੜੀ ਸਰਕਾਰ ਆ, ਜੇ ਦੋ ਘੰਟੇ ਰੇਲਾਂ ਰੋਕ ਲੈਂਦੇ ਕੀ ਹੋਣ ਲੱਗਾ ਸੀ?
ਆ ਮੈਂ Sarwan Singh Pandher. ਇਸ ਵੇਲੇ ਰੇਲ ਟਰੈਕ ਜਿਹੜਾ ਦੇਵੀ ਦਾਸਪੁਰਾ ਦਾ ਦੂਜਾ ਫਾਟਕ ਅਸੀਂ ਜਾਮ ਕਰ ਲਿਆ। ਹਜ਼ਾਰਾਂ ਕਿਸਾਨ ਮਜ਼ਦੂਰ ਇੱਧਰ ਵੀ ਵੇਖਦੇ ਹੋ, ਵੱਡੀਆਂ ਗੱਡੀਆਂ ਲੈ ਕੇ ਪਹੁੰਚ ਗਏ ਆ। ਹਜ਼ਾਰਾਂ ਰੋਕਾਂ ਤੋੜਦੇ ਆਏ ਆ, ਰਾਤ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਵਾ। ਸਰਕਾਰ ਪੀਸਫੁਲੀ ਅੰਦੋਲਨ ਕਰਨ ਦੇਵੇ ਸਾਨੂੰ ਹੁਣ। ਔਰ ਇਹਦਾ ਜਿੰਨੇ ਗ੍ਰਿਫਤਾਰ ਕਿਸਾਨ ਕੀਤੇ, ਉਹ ਤੁਰੰਤ ਰਿਹਾ ਕੀਤੇ ਜਾਣ। ਇਸ ਵੇਲੇ ਦੇਵੀ ਦਾਸਪੁਰਾ ਰੇਲ ਟਰੈਕ ਆਪਾਂ ਜਾਮ ਕਰ ਲਿਆ।
ਪੰਜਾਬ ਸਰਕਾਰ ਅੱਜ ਉਹਦਾ ਚਿਹਰਾ ਬਿਲਕੁਲ ਨੰਗਾ ਚਿੱਟਾ ਹੋ ਗਿਆ ਕਿ ਪੰਜਾਬ ਸਰਕਾਰ ਸਾਰੇ ਸਾਡੇ ਸਾਥੀ ਘਰਾਂ 'ਚ ਡਿਟੇਨ ਕੀਤੇ ਹੋਏ ਆ। ਅਸੀਂ ਇੱਥੇ ਪਹੁੰਚੇ ਹਾਂ ਸਟੇਸ਼ਨ ਤੇ, ਪਰ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਅੱਜ ਆ ਪੰਜਾਬ ਸਰਕਾਰ ਦਾ ਚਿਹਰਾ, ਇਹ ਕੇਂਦਰ ਸਰਕਾਰ ਨਾਲ ਖੜੀ ਆ। ਸਾਰੀਆਂ ਕੰਪਨੀਆਂ ਪ੍ਰਾਈਵੇਟ ਕਰਨ ਨੂੰ ਔਰ ਸਾਨੂੰ ਧੱਕੇ ਨਾਲ ਧੱਕੇ ਨਾਲ ਸਾਰਿਆਂ ਨੇ ਫੜ ਫੜ ਕੇ ਆ ਬੱਸਾਂ ਚੜਾ ਰਹੇ ਆ। ਇਹ ਬਿਲਕੁਲ ਧੱਕਾ ਹੈ, ਨਹੀਂ ਚੱਲਣ ਦਿਆਂਗੇ। ਦੋ ਹਜ਼ਾਰ ਸਤਾਈ ਆਉਣ ਦਿਓ, ਦੱਸਾਂਗੇ ਇਹਨੂੰ, ਭਗਵੰਤ ਸਿੰਘ ਮਾਨ ਨੂੰ ਦੱਸਾਂਗੇ। ਇਹ ਇਹ ਬਿਲਕੁਲ ਵਧੀਕੀ ਹੋ ਰਹੀ ਆ।
यहाँ पर आए थे, बैरिकेटिंग पर उन्हें रोका गया, तो अब क्या उन्हें हिरासत में ले लिया गया है, गिरफ्तारी की गई है उनकी?
हिरासत में ले लिया, गिरफ्तार जो भी बनती कार्रवाई हम करेंगे उन पर। ये किसी को हक नहीं है भाई ट्रेन की लाइन में रोक दे, ट्रेन रोक दे, ठीक है। लोगों ने यात्री है जाना, किसी ने कहीं जाना, किसी ने जाना है, ठीक है। प्रोटेस्ट करना है बाहर करना, जो भी करना, ट्रेन पे लाइन पे किसी को नहीं बैठने दिया जाएगा।
धक्का मुक्की भी हुई है पुलिस के साथ,
नहीं नहीं, कोई धक्का मुक्की नहीं, प्यार से बोला तो प्यार में कोई बात नहीं, फिर क्या माड़ा मोटा चलता है, कोई ऐसी बात नहीं है।
तस्वीरें ये सामने आई हैं। नहीं माँ,
पर किसान तो कह रहे थे कि शांतिपूर्वक हम प्रोटेस्ट करेंगे, फिर क्यों नहीं जाने दिया?
शाह क्यों उनको ट्रेन में ट्रैक पे नहीं अलाउ है, नहीं जाना है उनको, नहीं जाने देंगे। वो क्या बात है, जो भी होगा देखी जाएगा, कोई बात नहीं।
लेकिन इनकी गिरफ्तारी डाली गई है,
हाँ, गिरफ्तारी डाल दी है,
तो अभी इनके खिलाफ मामला भी दर्ज किया जाएगा।
वो देखते हैं। अभी तो ये रेलवे वालों का एरिया है, रेलवे वाले देखते हैं क्या करते हैं।
ये कितने किसान हैं जो अभी पकड़े हैं?
दस है, हाँ दस।
दस किसान हैं, तो बाकी किसानों को।